ਸ਼ਹਿਰੇ ਦੇ ਕੋਇਤਰ ਤਿਹਾਣ ਨੂੰ ਤੂਰਤਾ ਮਾਉਣ ਨਹੀਂ ਪੰਜਾਬ ਪੁਲਿਸ ਜਿਹੜਾ ਜਰੰਦਰ ਅਧਿਆਤਿ ਦੇ ਐਸਐਸਪੀ ਸਰਦ ਸੰਧਰ ਦੀ ਅਗਵਾਈ ਹੇਠ ਸਬ-ਡਿਵੀਜ਼ਨ ਸ਼ਾਹਕੋਟ ਦੇ ਏਰੀਆ ਸ਼ਾਹਕੋਟ ਲੈਂਕੋਟ ਤੇ ਲੋਹਿਆਂ ਇਸ ਮੌਕੇ ਜਿਹੜਾ ਭਾਰੀ ਫੋਰਸ ਨਾਲ ਅਸੀਂ ਤਾਇਨਾਤ ਕੀਤਾ ਤਾਂ ਕਿ ਪਬਲਿਕ ਚੰਗ ਨੂੰ ਦੇ ਲਈ ਵਿਸ਼ਵਾਸ ਬਣਿਆ ਰਹੇ ਕਿ ਅਸੀਂ ਇਸ ਤਰ੍ਹਾਂ ਸਾਰ ਨੂੰ ਮੌਤਪਰ ਵੀ ਜੰਨੇ ਆ ਤੇ ਨਾਲ ਨਾਲ ਅਸੀਂ ਇਸ ਗੱਲ ਦਾ ਵਚਨਬੱਧਤਾ ਦਰਉਨੇ ਆ ਕਿ ਇਹ ਤਿਹਾੜ ਜਿਹੜੇ ਆ ਪੁਲਿਸ ਦੀ ਵਿਗਰਾਨੀ ਹੈ ਉਰੇ ਇਹ ਕਿੰਨਾ ਪੀਸ ਨੂੰ ਢੰਗ ਨਾਲ ਬਣਾਏ ਜਾਣਗੇ ਤੇ ਵੱਧ ਤੋਂ ਸਾਰੀ ਪਬਲਿਕ ਇਹਨਾਂ ਤਹਰਾਹ ਸਤਾ ਲਵੇ ਤੇ ਪਬਲਿਕ ਲੀ ਪੁਲਿਸ ਜਿਹੜੀ ਹੈ 24 ਜੁਲਾਈ ਤੱਕ ਬਰਗੇਗੀ ਥੈਂਕ ਯੂ